ਜੋ ਬੋਲੇ 100 ਰੁਪਏ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ ਸ੍ਰੀ ਸ੍ਰੀ 187 ਗੁਰੂ ਗਿਆਨनाथ ਮਹਾਰਾਜ ਕੀ ਜੈ ਗੱਦੀ ਨਸੀਨ ਸਤਿਗੁਰੂ ਬੁੱਧਨਾਥ ਮਹਾਰਾਜ ਕੀ ਜੈ ਅੱਜ ਜੋ ਪਿੰਡ ਤੱਤਲ ਵਿੱਚ ਭਗਵਾਨ ਵਾਲਮੀਕੀ ਸਮਾਹ ਸੇਵਾ ਸੁਸਾਇਟੀ ਰਜਿਸਟਰ ਪੰਜਾਬ ਭਾਰਤ ਵੱਲੋਂ ਅੱਜ ਸਾਡੇ ਛੋਟੇ ਵੀਰ ਅਰਜੀਤ ਸਿੰਘ ਨੂੰ ਜੋ ਐਸ.ਬੀ.ਸੀ. ਜੂਥ ਵਿੰਗ ਦਾ ਚੇਅਰਮੈਨ ਪੰਜਾਬ ਵਾਈਸ ਨਿਯੁਕਤ ਕਰਕੇ ਜਾਂ ਰਹੇ ਆ ਮੇਰੇ ਨਾਲ ਮੇਰੇ ਭਰਾ ਸਰਵਨ ਸਿੰਘ ਮੱਟੂ ਜੀ ਪੰਜਾਬ ਚੇਅਰਮੈਨ ਰਣਜੀਤ ਸਿੰਘ ਚੌਧਰੀ ਜੀ ਰਾਸ਼ਟਰੀ ਚੇਅਰਮੈਨ ਅਰਜੇਸ਼ ਕੁਮਾਰ ਜੱਸੀ ਜੀ ਕੌਮੀ ਚੇਅਰਮੈਨ ਔਰ ਭੈਣ ਰੇਖਾ ਜੀ ਕੌਮੀ ਚੇਅਰਮੈਨ ਔਰ ਬਾਉ ਜੀ ਜਿਹੜੇ ਜੋਤਸਵਿੰਗ ਦੇ ਚੇਅਰਮੈਨ 사જન ਸਿੰਘ ਪੀਏ ਔਰ ਮੇਰੇ ਵੀਰ ਵੱਖਰੇ ਵੱਖਰੇ ਸਾਡੇ ਬਜ਼ੁਰਗ ਪਿੰਡ ਤੱਤਲ ਤੋਂ ਸਾਡੇ ਨਾਲ ਖੜੇ ਨੇ ਅਸੀਂ ਉਮੀਦ ਕਰਦੇ ਹਾਂ ਕਿ ਜੋ ਵੀਰ ਰਣਜੀਤ ਸਿੰਘ ਨੂੰ ਅਸੀਂ ਅੱਜ ਉਹਦਾ ਔਰ ਸੇਵਾ ਸਮਾਜੋਂ ਨੂੰ ਲਾ ਕੇ ਜਾ ਰਹੇ ਹਮਾਨਦਾਰੀ ਨਾਲ ਸੇਵਾ ਕਰਨਗੇ ਜੋ ਬੋਲੇ 100 ਰੁਪਏ ਪਰਮਾਨੰਦ ਜੀ ਮਹਾਰਾਜ ਕੀ ਜੈ